ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਆਪ ਜੀ ਦੇ ਨਾਲ ਜੋ ਆਸਾ ਦੀ ਵਾਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਉਹਨਾਂ ਦੀਆਂ ਸਾਰੀਆਂ ਪੌੜੀਆਂ ਤੇ ਸ਼ਲੋਕ ਵੀ ਨਾਲ ਲਿਖੇ ਨੇ, ਉਹਨਾਂ ਦੀ ਜੋ ਪਹਿਲੀ ਪੌੜੀ ਦੇ ਨਾਲ ਸ਼ਲੋਕ ਸਨ, ਉਹਨਾਂ ਦੀ ਜੋ ਵਿਚਾਰ ਹੈ ਉਹ ਆਪ ਜੀ ਨਾਲ ਅੱਗੇ ਸਾਂਝੀ ਕਰ ਚੁੱਕਾ ਹਾਂ। ਹੁਣ ਉਹਦੀ ਪਹਿਲੀ ਪੌੜੀ ਹੈ, ਉਹਦੀ ਵਿਚਾਰ ਆਪ ਜੀ ਨਾਲ ਸਾਂਝੀ ਕਰਨੀ ਹੈ। ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖ ਕੇ ਬਖਸ਼ਿਸ਼ ਕਰਕੇ ਆਪ ਹੀ ਇਸ ਪੌੜੀ ਦੀ ਵਿਚਾਰ ਕਰਵਾ ਲੈਣ। ਹੁਣ ਇਸ ਪਹਿਲੀ ਪੌੜੀ ਦਾ ਪਾਠ ਸਰਵਣ ਕਰੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਪੌੜੀ। ਅਪੀਨੇ ਆਪ ਸਾਜਿਓ, ਅਪੀਨੇ ਰਚਿਓ ਨਾਉ। ਦੋਈ ਕੁਦਰਤ ਸਾਜੀਐ, ਕਰ ਆਸਣ ਡਿਠੋ ਚਾਉ। ਦਾਤਾ ਕਰਤਾ ਆਪ ਤੂੰ, ਤੁਸ ਦੇਵੇ ਕਰੇ ਪਸਾਉ। ਤੂੰ ਜਾਣੋਈ ਸਭ ਸੈ, ਦੇ ਲੈਸੇ ਜਿੰਦ ਕਵਾਓ। ਕਰ ਆਸਣ ਡਿਠੋ ਚਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਪੌੜੀ ਰਾਹੀਂ ਸਾਨੂੰ ਜੋ ਉਪਦੇਸ਼ ਕਰਦੇ ਨੇ, ਜੋ ਹੁਕਮ ਕਰ ਰਹੇ ਨੇ, ਉਹ ਐਵੇਂ ਆ ਵੀ ਅਸੀਂ ਆਮ ਸਵਾਲ ਕਰਦੇ ਹਾਂ ਕਿ ਪਰਮਾਤਮਾ ਕਿਸ ਤਰ੍ਹਾਂ ਪੈਦਾ ਹੋਇਆ। ਇਹ ਬਹੁਤ ਸਾਰਿਆਂ ਦਾ ਸਵਾਲ ਹੈ ਤੇ ਕਦੋਂ ਹੋਇਆ। ਇੱਥੇ ਪਾਤਸ਼ਾਹ ਨੇ ਸਾਡੇ ਇਸ ਪ੍ਰਸ਼ਨ ਦਾ ਜਿਹੜਾ ਉੱਤਰ ਦਿੱਤਾ ਹੈ, ਜਿਸ ਤਰ੍ਹਾਂ ਮੂਲ ਮੰਤਰ ਵਿੱਚ ਹੀ ਲਿਖਿਆ ਹੈ, ਸੈਭੰ ਜਪਜੀ ਸਾਹਿਬ ਜੀ ਪਾਤਸ਼ਾਹ ਨੇ ਦੱਸਿਆ ਹੈ ਵੀ ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ। ਉਹ ਮਾਇਆ ਤੋਂ ਨਿਰਲੇਪ ਪਰਮਾਤਮਾ ਆਪ ਹੀ ਆਪਣੇ ਆਪ ਤੋਂ ਹੋਇਆ ਹੈ। ਇੱਥੇ ਵੀ ਇਸ ਪੌੜੀ ਸਾਨੂੰ ਉਪਦੇਸ਼ ਕਰ ਰਹੇ ਨੇ ਕਿ ਅਪੀਨੇ ਆਪ ਸਾਜਿਓ, ਉਸ ਅਕਾਲ ਪੁਰਖ ਪਰਮਾਤਮਾ ਨੇ ਆਪਣੀ ਸਾਜਨਾ ਉਸਨੇ ਆਪ ਕੀਤੀ, ਪਰ ਕਿਸੇ ਦਾ ਪੈਦਾ ਕੀਤਾ ਨਹੀਂ ਹੋਇਆ। ਕਿਸੇ ਰਾਹੀਂ ਜਿਸ ਤਰ੍ਹਾਂ ਆਮ ਲੋਕੀ ਜਾਂ ਅਵਤਾਰ ਪੈਦਾ ਹੁੰਦੇ ਨੇ ਆਪਣੀ ਮਾਂ ਦੇ ਨਾਲ, ਨਾ ਉਹਦਾ ਮਾਂ ਨਾ ਪਿਓ, ਨਾ ਉਹਦਾ ਕੋਈ ਪੁੱਤਰ ਨਾ ਪੌਤਰ। ਜਿੱਦਾਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਵੀ ਲਿਖਿਆ, ਤਾਤ ਮਾਤ ਨਾ ਤਾਤ ਮਾਤ ਨਾ ਜਾਤ ਜਾਕਰ ਪੁੱਤਰ ਪੌਤਰ ਮੁਕੰਦ। ਇਹਨਾਂ ਸਾਰਿਆਂ ਤੋਂ ਉਹ ਮੁਕਤ ਹੈ। ਇਸ ਕਰਕੇ ਨਾ ਉਹਦੀ ਕੋਈ ਜਾਤ ਹੈ, ਨਾ ਪਾਤ ਹੈ, ਨਾ ਮਾਂ ਨਾ ਪਿਓ, ਤੇ ਉਹਨਾਂ ਨਾ ਪੁੱਤਰ ਹੈ ਨਾ ਕੋਈ ਪੋਤਰੇ ਨੇ। ਸੋ ਆਪਣੇ ਆਪ ਤੋਂ ਉਹ ਅਕਾਲ ਪੁਰਖ ਪਰਮਾਤਮਾ ਪੈਦਾ ਹੋਇਆ। ਪੀਨੇ ਰਚਿਓ ਨੂੰ ਆਪਣੀ ਵਡਿਆਈ ਵੀ ਉਸਨੇ ਆਪ ਰਚੀ ਹੈ, ਭਾਵ ਉਸ ਦੀ ਕੋਈ ਵਡਿਆਈ ਕਰ ਨਹੀਂ ਸਕਦਾ, ਉਹ ਬੇਅੰਤ ਆ। ਤੇ ਉਹ ਵੀ ਆਪਣਾ ਨਾਉ ਨਾਉ ਜਿਹੜਾ ਹੁਕਮ ਵੀ ਹੈ, ਕੋਈ ਸਾਧ ਸੰਗ ਕੈਸੀ ਜਾਣੀਏ, ਸਤ ਸੰਗ ਕੈਸਾ ਜਾਣੀਏ, ਇੱਕੋ ਨਾਮ ਵਖਾਣੀਏ, ਏਕੋ ਨਾਮ ਹੁਕਮ ਹੈ ਸਤਿਗੁਰ ਦੀਆ ਬੁਝਾਵ ਜੀਓ। ਨਾਮ ਉਸ ਅਕਾਲ ਪੁਰਖ ਪ੍ਰਮਾਤਮਾ ਦਾ ਹੁਕਮ ਵੀ ਹੈ, ਭਾਵ ਜੋ ਉਪਦੇਸ਼ ਕਰਦਾ ਉਹਨੂੰ ਆਪਾਂ ਮੰਨਣਾ, ਉਹਦਾ ਨਾਮ ਸਿਮਰਨਾ, ਉਹਨੂੰ ਯਾਦ ਕਰਨਾ। ਪਾਤਸ਼ਾਹ ਦੂਜੇ ਨੰਬਰ ਤੇ ਕਹਿੰਦੇ, ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਦੂਸਰਾ, ਉਸ ਅਕਾਲ ਪੁਰਖ ਨੇ ਪਹਿਲਾਂ ਆਪਣੇ ਆਪ ਨੂੰ ਸਾਜਿਆ, ਆਪਣਾ ਨਾਮ ਪੈਦਾ ਕੀਤਾ ਹੈ, ਆਪ ਬਣਾਇਆ। ਉਸ ਤੋਂ ਬਾਅਦ ਜੇਤਾ ਕੀਤਾ ਤੇਤਾ ਨਾਉ ਵਿਣ ਨਾਵੇਂ ਨਾਹੀ ਕੋ ਥਾਉ। ਫਿਰ ਉਹ ਪੰਜ ਦੂਜੇ ਨੰਬਰ ਤੇ ਇਹ ਕੁਦਰਤ ਦੀ ਸਾਜਨਾ ਕੀਤੀ, ਭਾਵ ਸੰਸਾਰ ਦੀ ਜੋ ਰਚਨਾ ਕੀਤਾ ਪਸਾਉ ਏਕੋ ਕੁਆਉ ਤਿਸ ਤੇ ਹੋ ਲੱਖ ਦਰਿਆਓ। ਇੱਕ ਹੁਕਮ ਨਾਲ ਪਤਾ ਨਹੀਂ ਲੱਖਾਂ ਹੀ ਦਰਿਆ ਜਿਹੜੇ ਕੁਦਰਤ ਦੀ ਰਚਨਾ ਦੇ ਬਣ ਗਏ, ਤੇ ਨਾਲ ਵਿਲੱਖਣਤਾ ਕਰ ਆਸਣ ਡਿਠੋ ਚਾਉ। ਉਹਦੇ ਵਿੱਚ ਅਕਾਲ ਪੁਰਖ ਪ੍ਰਮਾਤਮਾ ਆਪ ਵਿਆਪਕ ਹੈ ਤੇ ਬੜੇ ਚਾਅ ਨਾਲ ਉਹ ਸੰਸਾਰ ਦੀ ਰਚਨਾ ਨੂੰ ਪੈਦਾ ਕਰਕੇ ਆਪ ਅਕਾਲ ਪੁਰਖ ਪ੍ਰਮਾਤਮਾ ਜਿਹੜਾ ਉਹਨਾਂ ਨੂੰ ਵੇਖ ਰਿਹਾ ਹੈ, ਉਹਨਾਂ ਦੀ ਪਾਲਣਾ ਕਰ ਰਿਹਾ ਹੈ, ਉਹਨਾਂ ਦਾ ਧਿਆਨ ਕਰ ਰਿਹਾ ਹੈ। ਇਸ ਦੇ ਸੰਬੰਧ ਵਿੱਚ ਭਗਤ ਨਾਮਦੇਵ ਜੀ ਵੀ ਸਾਨੂੰ ਉਪਦੇਸ਼ ਕਰਦੇ ਨੇ ਵੀ ਜਿਹੜਾ ਅਕਾਲ ਪੁਰਖ ਪ੍ਰਮਾਤਮਾ ਹਰ ਇੱਕ ਦੇ ਅੰਦਰ ਵਸ ਰਿਹਾ ਹੈ, ਹਰ ਜੀਵ ਦੇ ਅੰਦਰ ਵਸ ਰਿਹਾ ਹੈ, ਉਹ ਸਭ ਥਾਂ ਵਿਆਪਕ ਹੈ। ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਕਿ ਸਾਰਿਆਂ ਸਰੀਰਾਂ ਵਿੱਚ ਉਹ ਪ੍ਰਮਾਤਮਾ ਬੋਲਦਾ ਹੈ, ਉਹ ਪ੍ਰਮਾਤਮਾ ਸਾਰਿਆਂ 'ਚ ਬੋਲਦਾ ਹੈ। ਰਾਮ ਬਿਨਾ ਕੋ ਬੋਲੇ ਰੇ, ਇਹ ਰਹਾਉ ਦੀ ਤੁਕ ਹੈ ਵੀ ਪ੍ਰਮਾਤਮਾ ਤੋਂ ਬਿਨਾ ਕਿਸੇ ਦੇ ਅੰਦਰ ਕੋਈ ਉਹ ਨਹੀਂ ਬੋਲਦਾ। ਜੋ ਆਦਮੀ ਬੋਲਦਾ, ਜੋ ਜੀਵ ਬੋਲਦੇ ਨੇ, ਜਿੰਨੀ ਵੀ ਰਚਨਾ ਰਚੀ, ਉਹ ਅਕਾਲ ਪੁਰਖ ਪ੍ਰਮਾਤਮਾ ਆਪ ਹੀ ਬੋਲ ਰਿਹਾ। ਪਰ ਅੱਗੇ ਕਹਿ ਰਹੇ ਨੇ, ਏਕਲ ਮਾਟੀ ਕੁੰਜਰ ਚੀਟੀ ਭਾਂਜਨ ਹੈ ਬਹੁ ਨਾਨਾ ਰੇ। ਪਰ ਇੱਕ ਹੀ ਮਾਟੀ ਤੋਂ ਪਤਾ ਨਹੀਂ ਕਈ ਤਰ੍ਹਾਂ ਦੇ ਭਾਂਡੇ ਬਣਾ ਦਿੱਤੇ ਨੇ, ਕਈ ਕਿਸਮਾਂ ਦੇ ਭਾਂਡੇ ਬਣਾ ਦਿੱਤੇ। ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਜਿਹੜੇ ਅਸਥਾਵਰ ਉਹ ਹੁੰਦੇ ਨੇ ਜਿਹੜੇ ਜਿਹੜਾ ਦਰਖਤ ਨੇ, ਪਹਾੜ ਨੇ, ਪਰ ਜਿਹੜੇ ਘੁੰਮਦੇ ਨਹੀਂ, ਅਟਲ ਨੇ ਇੱਕ ਥਾਂ। ਜੰਗਮ ਜਿਨ੍ਹਾਂ ਦੀਆਂ ਲੱਤਾਂ ਹੁੰਦੀਆਂ ਨੇ, ਕੀੜ ਕੀਟ ਕੀੜੇ, ਪਤੰਗਾ ਪਤੰਗੇ, ਘਟ ਘਟ ਰਾਮ ਸਮਾਨਾ ਰੇ। ਇਹਨਾਂ ਸਾਰਿਆਂ ਦੇ ਹਿਰਦੇ ਵਿੱਚ ਉਹ ਪ੍ਰਮਾਤਮਾ ਜਿਹੜਾ ਉਹ ਸਮਾਇਆ ਹੋਇਆ, ਭਾਵ ਵਿਆਪਕ ਹੈ, ਰਮਿਆ ਹੋਇਆ। ਏਕਲ ਚਿੰਤਾ ਰਾਖ ਅਨੰਤਾ ਔਰ ਤਜੋ ਸਭ ਆਸਾ ਰੇ। ਉਹ ਪਾਤਸ਼ਾਹ ਕਹਿੰਦੇ ਜੇ ਬਾਕੀ ਸਾਰੀਆਂ ਆਸਾਂ ਤਿਆਗ ਕੇ ਇੱਕ ਉਸ ਅਕਾਲ ਪੁਰਖ ਜਿਹੜਾ ਸਾਰਿਆਂ ਵਿੱਚ ਰਮਿਆ ਹੋਇਆ ਉਹਨੂੰ ਯਾਦ ਕਰ। ਤੇ ਫਿਰ ਪਾਤਸ਼ਾਹ ਕਹਿੰਦੇ, ਪਰਵੇਂ ਨਾਮਾ ਭਏ ਨਿਕਾਮਾ ਕੋ ਠਾਕੁਰ ਕੋ ਦਾਸਾ ਰੇ। ਭਗਤ ਨਾਮਦੇਵ ਜੀ ਕਹਿੰਦੇ ਬੇਨਤੀ ਕਰਦੇ ਨੇ ਕਿ ਜੇ ਉਹਦੀ ਕਿਰਪਾ ਸਦਕਾ ਇਸ ਸੰਸਾਰ ਤੋਂ ਨਿਰਲੇਪ ਹੋ ਰਹੇਗਾ ਤੇ ਤੇਰੇ ਵਿੱਚ ਤੇ ਉਸ ਅਕਾਲ ਪੁਰਖ ਵਿੱਚ ਕੋਈ ਭੇਦ ਅਭੇਦ ਨਹੀਂ ਰਹਿ ਜਾਏਗਾ, ਤੂੰ ਉਹਦਾ ਨਾਲ ਮਿਲ ਜਾਵੇਂਗਾ, ਫਿਰ ਉਹਦਾ ਹੀ ਰੂਪ ਹੋ ਜਾਏਗਾ। ਇਵੇਂ ਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਸਮਝਾਇਆ, ਕਾਸ਼ਟ ਮੇ ਜਿਉ ਬਸੰਤਰ ਮਤ ਸੰਜਮ ਕਾਢ ਕਢੀਜੇ, RAM ਨਾਮ ਹੈ ਜੋਤ ਸਮਾਈ ਤਤ ਗੁਰਮਤਿ ਕੱਢ ਲੀਜੇ। ਕਿ ਜਿਸ ਤਰ੍ਹਾਂ ਲੱਕੜ ਦੇ ਵਿੱਚ ਅੱਗ ਆ ਪਰ ਦਿਸਦੀ ਨਹੀਂ, ਪਰ ਪਾਤਸ਼ਾਹ ਕਹਿੰਦੇ ਕਿਸੇ ਸੰਜਮ ਨਾਲ ਜਦੋਂ ਉਹਨਾਂ ਰਗੜੀਦਾ ਹੈ ਤੇ ਜਾਂ ਜਿੱਦਾਂ ਜੰਗਲਾਂ 'ਚ ਜਦੋਂ ਹਨੇਰੀਆਂ ਚੱਲਦੀਆਂ ਨੇ, ਰਗੜ ਦੇ ਨਾਲ ਅੱਗ ਪੈਦਾ ਹੋ ਜਾਂਦੀ ਹੈ, ਉਸ ਤਰੀਕੇ ਨਾਲ ਪਤਾ ਲੱਗਦਾ ਵੀ ਲੱਕੜਾਂ ਦੇ ਵਿੱਚ ਅੱਗ ਹੈ। ਪਰ ਉਸ ਤਰ੍ਹਾਂ ਜੇ ਕਿਸੇ ਨੂੰ ਕਹੀਏ ਤੇ ਕੋਈ ਮੰਨਦਾ ਨਹੀਂ, ਇਹ ਇਹਨਾਂ ਅੱਖਾਂ ਨਾਲ ਵੀ ਨਹੀਂ ਦਿਸਦੀ, ਪਰ ਜਦੋਂ ਕਿਸੇ ਸੰਜਮ ਨਾਲ ਉਹਨਾਂ ਨੂੰ ਰਗੜੀਦਾ ਤੇ ਉਹਨਾਂ ਵਿੱਚੋਂ ਪ੍ਰਗਟ ਹੁੰਦੀ ਹੈ ਤਾਂ ਪਤਾ ਲੱਗਦਾ ਵੀ ਲੱਕੜ ਦੇ ਵਿੱਚ ਅੱਗ ਹੈ। ਇਸੇ ਤਰ੍ਹਾਂ ਰਾਮ ਨਾਮ ਹੈ ਜੋਤ ਸਬਾਈ, ਤਤ ਗੁਰਮਤਿ ਕੱਢ ਲੀਜੇ। ਉਹ ਪ੍ਰਮਾਤਮਾ ਦਾ ਨਾਮ ਤੇ ਉਹਦੀ ਜੋਤ ਜਿਹੜੀ ਹੈ ਉਹ ਸਾਰਿਆਂ ਦੇ ਅੰਦਰ, ਸਾਰਿਆਂ ਦੇ ਅੰਦਰ ਵਿਆਪਕ ਹੈ। ਪਰ ਜਦੋਂ ਗੁਰੂ ਦੀ ਮੱਤ ਲੈ ਕੇ ਉਸ ਪ੍ਰਮਾਤਮਾ ਦਾ ਨਾਮ ਜਾ ਕੇ ਉਹ ਸਾਨੂੰ ਸੋਝੀ ਆਉਂਦੀ ਹੈ ਵੀ ਹਰ ਇੱਕ ਦੇ ਅੰਦਰ ਪ੍ਰਮਾਤਮਾ ਜਿਹੜਾ ਉਹ ਵਸ ਰਿਹਾ ਹੈ। ਇਸੇ ਤਰ੍ਹਾਂ ਅੱਗੇ ਗੁਰੂ ਅਰਜਨ ਦੇਵ ਸਾਹਿਬ ਸਮਝਾਉਂਦੇ ਨੇ, ਸਗਲ ਬਨਸਤ ਮੈਂ ਬਸੰਤਰ, ਸਗਲ ਦੂਧ ਮੈਂ ਘੀਆ, ਊਚ ਨੀਚ ਮੈਂ ਜੋਤ ਸਮਾਣੀ, ਘਟ ਘਟ ਮਾਧੋ ਜੀਆ। ਕਿ ਉੱਚਿਆਂ 'ਚ ਨੀਵਿਆਂ 'ਚ ਸਾਰਿਆਂ 'ਚ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਉਹ ਵਸ ਰਿਹਾ ਹੈ। ਵੀ ਜਿੰਨੀ ਬਨਸਪਤੀ ਆ ਉਹਦੇ ਵਿੱਚ ਅੱਗ ਹੈ, ਜਿੰਨੇ ਕਿਸਮ ਦੇ ਦੁੱਧ ਨੇ ਉਹਨਾਂ ਸਾਰਿਆਂ ਵਿੱਚ ਘਿਓ ਆ, ਪਰ ਉਹ ਦਿਸਦਾ ਨਹੀਂ। ਪਰ ਜਦੋਂ ਸੰਜਮ ਦੇ ਨਾਲ ਉਹਨਾਂ ਨੂੰ ਵੇਖੀਦਾ ਜਾਂ ਗੁਰੂ ਦੀ ਮੱਤ ਲੈ ਕੇ ਜੋ ਨਾਮ ਸਿਮਰਨ ਕਰਦੇ ਆ ਤੇ ਫਿਰ ਸਾਨੂੰ ਸਮਝ ਆਉਂਦੀ ਹੈ ਕਿ ਹਰ ਇੱਕ ਦੇ ਅੰਦਰ ਪਰਮਾਤਮਾ ਹੈ। ਸੰਤੋ ਘਟ ਘਟ ਰਿਹਾ ਸਮਾਇਓ। ਪਾਤਸ਼ਾਹ ਕਹਿ ਰਹੇ ਨੇ ਵੀ ਹੇ ਸੰਤੋ, ਹੇ ਗੁਰਮੁਖੋ, ਪਰਮਾਤਮਾ ਹਰ ਇੱਕ ਦੇ ਸਰੀਰ ਵਿੱਚ ਮੌਜੂਦ ਹੈ, ਵਿਆਪਕ ਹੈ, ਪੂਰ ਰਿਓ, ਪੂਰਨ ਪੂਰ ਰਿਓ ਸਰਬ ਮਾਹੇ ਜਲ ਥਲ ਰਮਈਆ ਆਇਓ। ਇਹ ਰਹਾਉ ਦੀ ਤੁਕ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਪੂਰੀ ਤਰ੍ਹਾਂ ਸਾਰੇ ਜੀਵਾਂ ਵਿੱਚ ਵਿਆਪਕ ਹੈ। ਸੋਹਣਾ ਰਾਮ ਪਾਣੀ ਵਿੱਚ ਵੀ ਹੈ, ਧਰਤੀ ਵਿੱਚ ਵੀ ਹੈ, ਪਰ ਹਰ ਥਾਂ ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਵਿਆਪਕ ਆ। ਇਸੇ ਕਰਕੇ ਮਹਾਰਾਜ ਕਹਿੰਦੇ ਨੇ ਕਾਹੇ ਰੇ, ਨੌਵੇਂ ਪਾਤਸ਼ਾਹ ਸਾਨੂੰ ਧਨਾਸਰੀ ਰਾਗ ਸਮਝਾਉਂਦੇ ਨੇ, ਕਾਹੇ ਰੇ ਬਨ ਖੋਜਨ ਜਾਈ, ਤੂੰ ਜੰਗਲਾਂ ਚੋਂ ਪਰਮਾਤਮਾ ਨੂੰ ਕਿੱਥੇ ਲੱਭਦਾ, ਉਹ ਤੇਰੇ ਅੰਦਰ ਹੈ। ਸਰਬ ਨਿਵਾਸੀ ਸਦਾ ਲੇਪਾ ਤੋਹੀ ਸੰਗ ਸਮਾਈ, ਤੂੰ ਸਾਰਿਆਂ ਦੇ ਵਿੱਚ ਉਹ ਵਰਤ ਰਿਹਾ ਤੇ ਤੇਰੇ ਵਿੱਚ ਵੀ ਉਹ ਵਰਤ ਰਿਹਾ। ਜਿਵੇਂ ਪਾਤਸ਼ਾਹ ਨੇ ਉਦਾਹਰਨ ਦਿੱਤੀ ਹੈ, ਪੁਹਪ ਬਾਝੋ ਬਾਸ ਬਸਤੈ ਮੁਕਰ ਮੈਂ ਜੈਸੇ ਸਾਈ, ਜਿੱਦਾਂ ਫੁੱਲ ਦੇ ਵਿੱਚ ਸੁਗੰਧੀ ਹੈ ਪਰ ਨਜ਼ਰ ਨਹੀਂ ਆਉਂਦੀ, ਪਰ ਸੁੰਘਿਆ ਪਤਾ ਲੱਗਦਾ ਵੀ ਉਹਦੇ 'ਚ ਹੈ। ਤੇ ਜਿੱਦਾਂ ਸ਼ੀਸ਼ੇ ਵਿੱਚ ਸਾਨੂੰ ਪਰਛਾਵਾਂ ਦਿਸਦਾ, ਸ਼ੀਸ਼ਾ ਵੇਖਣ ਨਾਲ ਸਾਡਾ ਅਕਸ਼ ਆਉਂਦਾ ਬਾਹਰ, ਇਸੇ ਤਰ੍ਹਾਂ ਪਤਾ ਲੱਗਦਾ ਹੈ ਵੀ ਉਹਦੇ ਅੰਦਰ ਵੀ ਹੈ ਮੇਰਾ ਅਕਸ਼। ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਪਾਉ। ਇਸੇ ਤਰ੍ਹਾਂ ਉਹ ਸਾਰਿਆਂ ਦੇ ਅੰਦਰ ਵਸ ਰਿਹਾ, ਆਪਣੇ ਅੰਦਰੋਂ ਉਸ ਨੂੰ ਖੋਜਣਾ ਚਾਹੀਦਾ। ਉਹ ਅੰਦਰ ਬੰਦੇ ਖੋਜ ਦਿਲ ਹਰ ਰੋਜ਼, ਨਾ ਫੇਰ ਪਰੇਸ਼ਾਨੀ ਮਾਹੀ, ਇਹ ਜੋ ਦੁਨੀਆ ਸ਼ੇਰ ਮੇਲਾ ਦਸਤਗੀਰੀ ਨਾਹੀ। ਜਦੋਂ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਆਪਣੇ ਅੰਦਰੋਂ ਖੋਜਦੇ ਹਾਂ ਤੇ ਤਾਂ ਜਿਹੜਾ ਉਹ ਪਰਮਾਤਮਾ ਸਾਨੂੰ ਮਿਲਦਾ ਹੈ। ਇਸੇ ਕਰਕੇ ਸਾਨੂੰ ਪਾਤਸ਼ਾਹ ਨੇ ਹੁਕਮ ਕੀਤਾ ਹੈ ਕਿ ਆਪਣੇ ਅੰਦਰ ਨੂੰ ਖੋਜੋ ਤਾਂ ਕਿ ਉਸ ਪਰਮਾਤਮਾ ਨੂੰ ਪਾ ਸਕਦੇ ਹਾਂ। ਅਸੀਂ ਬਾਹਰੋਂ ਜੰਗਲਾਂ ਚੋਂ, ਕਬੀਰ ਸਾਹਿਬ ਨੇ, ਫਰੀਦ ਸਾਹਿਬ ਨੇ ਵੀ ਕਿਹਾ, ਜੰਗਲ ਜੰਗਲ ਕਿਆ ਭਵੇਂ ਵਣ ਕੁੰਡਾ ਮੁੜੇ, ਵਸੇ ਰੱਬ ਹਾਲੀਏ ਜੰਗਲ ਕਿਆ ਢੁੰਡੇ। ਕੋਈ ਜੰਗਲਾਂ ਵਿੱਚੋਂ ਉਹ ਪ੍ਰਮਾਤਮਾ ਨਹੀਂ ਮਿਲਣਾ ਤੇ ਉਹਦੇ ਹਰ ਇੱਕ ਦੇ ਅੰਦਰ ਬਾਹਰ ਭੀਤਰ ਏਕੋ ਜਾਣੋ ਇਹ ਗੁਰ ਗਿਆਨ ਬਤਾਈ। ਗੁਰੂ ਨੇ ਆਪਣੇ ਇਹ ਗਿਆਨ ਦਿੱਤਾ, ਸੋਝੀ ਦਿੱਤੀ ਆ, ਬਾਹਰ ਤੇ ਅੰਦਰ ਸਾਰੇ ਥਾਂ ਉਹ ਪ੍ਰਮਾਤਮਾ ਵਸ ਰਿਹਾ ਹੈ। ਤੇ ਇਸ ਕਰਕੇ ਉਸ ਪਰਮਾਤਮਾ ਨੂੰ ਜੇ ਲੱਭਣਾ ਤੇ ਆਪਣੇ ਅੰਦਰੋਂ ਲੱਭੋ। ਜਨ ਨਾਨਕ ਬਿਨ ਆਪਾ ਚੀਨੇ ਮਿਟੇ ਨ ਭਰਮ ਕੀ ਕਾਈ। ਜਦ ਤੱਕ ਆਪਣੇ ਆਪ ਨੂੰ ਨਹੀਂ ਪਛਾਣਦੇ, ਇਹ ਸਾਡਾ ਭਰਮ ਤੇ ਵਹਿਮ ਦੂਰ ਨਹੀਂ ਹੋਣਾ ਵੀ ਉਹ ਪਰਮਾਤਮਾ ਜਿਹੜਾ ਕਿਤੇ ਬਾਹਰ ਹੈ। ਅਸੀਂ ਹਮੇਸ਼ਾ ਜਦੋਂ ਅਗਿਆਨਤਾ ਵਸ ਹੋ ਕੇ ਉਹਨੂੰ ਬਾਹਰੋਂ ਲੱਭਦੇ ਹਾਂ, ਪਰ ਪਰਮਾਤਮਾ ਸਾਰਿਆਂ ਦੇ ਅੰਦਰ ਹੈ ਤੇ ਪਾਤਸ਼ਾਹ ਸਾਰਿਆਂ ਦੇ ਅੰਦਰ ਬੈਠ ਕੇ ਬੜੇ ਚਾਅ ਦੇ ਨਾਲ ਸਾਰਿਆਂ ਦੀ ਪਾਲਣਾ ਕਰ ਰਿਹਾ। ਅੱਗੇ ਪਾਤਸ਼ਾਹ ਕਹਿ ਰਹੇ ਨੇ ਸਾਨੂੰ ਇਸੇ ਪੌੜੀ ਦੇ ਵਿੱਚ, ਦਾਤਾ ਕਰਤਾ ਆਪ ਤੂੰ ਤੁਸ ਦੇਵੇ ਕਰੇ ਪਸਾਉ। ਸਾਰਿਆਂ ਦਾ ਦਾਤਾ ਕਰਤਾ ਪੁਰਖ ਆਪ ਹੀ ਹੈ ਤੇ ਤੂੰ ਸਾਰਿਆਂ ਦਾ ਪਸਾਰਾ ਵੀ ਤੂੰ ਹੀ ਕਰ ਰਿਹਾ ਹੈ। ਦਾਤਾ ਵੀ ਤੂੰ, ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦਿਆਂ ਤੋਟ ਨਾ ਆਵੇ, ਗਿਣਤ ਭਰੇ ਭੰਡਾਰ। ਉਹਦੇ ਭੰਡਾਰੇ ਬੇਅੰਤ ਨੇ, ਉਹ ਦਿੰਦਿਆਂ ਕੋਈ ਤੋਟ ਨਾ ਆਉਂਦੀ। ਪਾਤਸ਼ਾਹ ਅੱਗੇ ਫਿਰ ਸਾਨੂੰ ਉਪਦੇਸ਼ ਕਰ ਰਹੇ ਨੇ, ਤੂੰ ਜਣੋਈ ਸਭ ਸੇ ਦੇ ਲੈਸੇ ਜਿੰਦ ਗਵਾਉ। ਤੂੰ ਸਾਰਿਆਂ ਦੇ ਅੰਦਰ ਦੀਆਂ ਗੱਲਾਂ ਵੀ ਜਾਣਦਾ ਹੈ ਤੇ ਜਦੋਂ ਤੂੰ ਚਾਹੁੰਦਾ ਹੈ ਤੂੰ ਉਹਨਾਂ ਦੀ ਜਿੰਦ ਲੈ ਲੈਣਾ ਹੁਕਮ ਕਰਕੇ, ਤੇਰੇ ਹੁਕਮ ਵਿੱਚ ਹੈ ਸਾਰਾ ਕੁਝ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਇ, ਨਾਨਕ ਹੁਕਮੇ ਜੇ ਬੂਝੇ ਤਾਂ ਹਉਮੈ ਕਹੇ ਨਾ ਕੋਇ, ਕਰ ਆਸਣ ਡਿਠੋ ਚਾਉ। ਬਾਹਰ ਸਾਰਿਆਂ ਨੂੰ ਉਹਨਾਂ ਦੀ ਮੌਤ ਦਾ ਵੀ ਮਾਲਕ ਤੂੰ ਹੈ, ਜਨਮ ਦੇਣ ਦਾ ਵੀ ਮਾਲਕ ਤੂੰ ਹੈ, ਤੇਰਾ ਹੁਕਮ ਹੀ ਚੱਲਦਾ ਹੈ ਤੇ ਸਾਰਿਆਂ ਦੇ ਅੰਦਰ ਤੂੰ ਵਿਆਪਕ ਕੇ ਬੜੇ ਚਾਅ ਦੇ ਨਾਲ ਉਹਨਾਂ ਦੀ ਪਾਲਣਾ ਕਰ ਰਿਹਾ। ਇਸ ਪੌੜੀ ਵਿੱਚ ਸਾਨੂੰ ਇਹ ਪਾਤਸ਼ਾਹ ਉਪਦੇਸ਼ ਕਰ ਰਹੇ ਨੇ। ਗੁਰੂ ਮਹਾਰਾਜ ਸੋਝੀ ਦੇਣ, ਸਾਡੇ ਵੀ ਮਨ ਵਿੱਚ ਪਤੀਜ ਜਾਵੇ ਕਿ ਹਰ ਇੱਕ ਦੇ ਅੰਦਰ ਪ੍ਰਮਾਤਮਾ ਵਸ ਰਿਹਾ। ਜਦੋਂ ਹਰ ਇੱਕ ਦੇ ਅੰਦਰ ਪ੍ਰਮਾਤਮਾ ਵਸ ਰਿਹਾ, ਅਸੀਂ ਕਿਸੇ ਨਾਲ ਕੋਈ ਝਗੜਾ ਨਹੀਂ ਕਰ ਸਕਦੇ, ਮਿਸਬਿਹੇਵ ਨਹੀਂ ਕਰਦੇ, ਠੱਗੀਆਂ ਨਹੀਂ ਮਾਰ ਸਕਦੇ, ਹੇਰਾ ਫੇਰੀ ਨਹੀਂ ਕਰ ਸਕਦੇ, ਕਿਉਂ ਹਰ ਇੱਕ ਦੇ ਅੰਦਰ ਪਰਮਾਤਮਾ ਵਸ ਰਿਹਾ। ਜਦੋਂ ਅਸੀਂ ਇਸ ਤਰ੍ਹਾਂ ਦਾ ਬਿਹੇਵ ਕਰਾਂਗੇ ਤੇ ਫਿਰ ਅਸੀਂ ਸੁਖੀ ਕਿਵੇਂ ਵਸ ਸਕਦੇ ਹਾਂ? ਕੋਈ ਹਰ ਜਦੋਂ ਤੰਗ ਕਿਸੇ ਨੂੰ ਕਰਦੇ ਹਾਂ, ਕਿਸੇ ਨਾਲ ਮਿਸਬਿਹੇਵ ਕਰਦੇ ਹਾਂ ਤੇ ਪਰਮਾਤਮਾ ਨਾਲ ਕਰ ਰਹੇ ਹਾਂ। ਇਹ ਗੁਰੂ ਸੋਝੀ ਦੇ ਦੇ, ਸਾਨੂੰ ਸਮਝ ਆ ਜਾਏ, ਸਾਡੀ ਸੋਚ ਬਦਲ ਸਕਦੀ ਹੈ, ਸਾਡੀ ਵਿਚਾਰ ਬਦਲ ਸਕਦਾ ਹੈ, ਸਾਡਾ ਜੀਵਨ ਜਿਹੜਾ ਆਨੰਦਮਈ ਹੋ ਸਕਦਾ ਹੈ। ਗੁਰੂ ਮਹਾਰਾਜ ਬਖਸ਼ਾ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਸਾਡੇ ਜੀਵਨ ਵਿੱਚ ਵੀ ਇਹ ਸੋਝੀ ਦੇਣ ਤਾਂ ਕਿ ਜੀਵਨ ਫਸਲ ਸਫਲਾ ਕਰ ਸਕੀਏ। ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।